ਕਬੀਰ ਐਸਾ ਜੰਤ ਇਕ ਦੇਖਿਆ ਜੈਸੀ ਧੋਈ ਲਾਖ, ਦੀਸੇ ਚੰਚਲ ਬਹੁ ਗੁਣਾ ਮਤ ਹੀਨਾ ਨਾ ਪਾਕ।
ਐਸਾ ਕਬੀਰ ਕਹਿੰਦਾ ਐਸਾ ਜੰਤ ਇੱਕ ਦੇਖਿਆ, ਕੈਸਾ ਬੰਦਾ ਦੇਖਿਆ ਮੈਂ। ਜੰਤੇ ਕਹਿ ਰਿਹਾ, ਸਰੀਰ ਕਹਿ ਰਿਹਾ, ਸਰੀਰ ਕਰਕੇ ਜੰਤ ਇੱਕ ਦੇਖਿਆ ਜੈਸੀ ਧੋਈ ਲਾਖ ਜਿਹੜੀ ਹੁੰਦੀ ਹੈ ਨਾ, ਜੇ ਧੋਦੀ ਬੜੀ ਚਮਕਦੀ ਹੈ, ਉਹ ਗਰਦ ਗੁਰਦ ਪਈ ਹੁੰਦੀ ਹੈ।
ਜੈਸੀ ਧੋਈ ਲਾਖ,
ਜੈਸੀ ਧੋਈ ਲਾਖ ਬਾਹਰੋਂ ਬੜਾ ਚਮਕਦਾਰ ਸੀ, ਚਿੱਟੇ ਚਿੱਟੇ ਕੱਪੜੇ ਪਾਏ ਤੇ ਸਮਝੇ।
ਦੀਸੇ ਚੰਚਲ ਬਹੁ ਗੁਣਾ ਮਤ ਹੀਨਾ ਨਾ ਪਾਕ।
ਚੰਚਲ ਬਹੁਤ, ਬੜਾ ਚੰਚਲ ਸੁਭਾਅ ਦਾ ਸੀ, ਸ਼ਾਤਰ ਆਦਮੀ ਸੀ। ਸ਼ਾਤਰ, ਸੱਚ ਨੂੰ ਮੰਨਦਾ ਨਹੀਂ ਸੀ, ਐਂ ਪਲਟ ਜਾਂਦਾ ਸੀ, ਐਂ ਪਲਟ ਜਾਂਦਾ ਸੀ ਸੱਚ ਤੋਂ, ਸੱਚ ਤੇ ਆਉਂਦਾ ਹੀ ਨਹੀਂ ਸੀ। ਕਬੀਰ ਜਾ ਘੇਰਦਾ ਸੀ, ਐਂ ਦੀ ਨਿਕਲ ਜਾਂਦਾ ਸੀ, ਐਂ ਦੀ ਨਿਕਲ ਜਾਂਦਾ। ਲਓ ਜੀ ਕਿਵੇਂ ਸਰਜੂ ਜੀ, ਕਿਵੇਂ ਸਰਜੂ, ਕੌਣ ਕਰ ਲੂਗਾ, ਸੰਸਾਰ ਹੈ ਇੱਥੇ ਕਿੱਥੇ ਸਰਦਾ, ਇਹ ਕਿਵੇਂ ਹੋ ਜੂ। ਚੰਚਲ ਸੀ ਬੜਾ। ਮਤਹੀਨਾ ਨਾਪਾਕ, ਮਤਹੀਨ ਸੀ, Gurmat ਤੋਂ ਸਖਣਾ ਸੀ ਤੇ ਨਾਪਾਕ ਸੀ ਅੰਦਰ, ਅਸਲ ਦੇ ਵਿੱਚੋਂ ਅੰਦਰੋਂ ਪਾਕ ਨਹੀਂ ਸੀ, ਪਵਿੱਤਰ ਨਹੀਂ ਸੀ, ਅੰਦਰ ਮਲੀਨ ਸੀ। ਮਤ ਮਲੀਨ ਮਤ ਵਾਲਾ ਸੀ, ਮਲੀਨ ਮਤ ਵਾਲਾ ਸੀ, ਤਾਂ ਸੱਚ ਨੂੰ ਸੀ। ਸੱਚ ਨੂੰ ਐਕਸੈਪਟ ਨਹੀਂ ਕਰ ਸਕਦਾ ਮਲੀਨ ਮਤ ਵਾਲਾ। ਉਹ ਸੱਚ ਨੂੰ ਐਕਸੈਪਟ ਕਰਾਉਂਦਾ ਹੋਊਗਾ, ਉਹ ਐਕਸੈਪਟ ਕਰਦਾ ਨਹੀਂ ਸੱਚ ਨੂੰ। ਮਤ ਹੀਣਾ ਨਾਪਾਕ ਆਦਮੀ ਹੈ ਜੋ ਸੱਚ ਨੂੰ ਐਕਸੈਪਟ ਨਾ ਕਰੇ। ਕਹਿਣ ਦਾ ਮਤਲਬ ਇਹ ਹੈ, ਜਿਹੜਾ Gurbani ਨੂੰ ਐਕਸੈਪਟ ਨਹੀਂ ਕਰਦਾ, ਗੁਰਦੁਆਰੇ ਚਾਹੇ ਰੋਜ਼ ਜਾਂਦਾ, ਗੁਰਦੁਆਰੇ ਦੇ ਵਿੱਚੇ ਰਹਿੰਦਾ, ਉਹ ਮਤਹੀਣਾ ਨਾਪਾਕ ਹੈ। ਆਹ ਗੱਲ। ਔਰ ਚੰਚਲ ਵੀ ਹੈ, ਉਹ ਸ਼ਾਤਰ ਵੀ ਹੈ, ਤਾਂ ਨਹੀਂ ਮੰਨਦਾ Gurbani ਨੂੰ। ਜਿੰਨਾ ਸ਼ਾਤਰ ਨਾ Gurbani ਨੂੰ ਕਦੇ ਨਹੀਂ ਮੰਨਦਾ। ਸਭ ਸ਼ਾਤਰ ਨੇ, ਚਲਾਕ ਨੇ, ਚਲਾਕ ਨੇ, ਪਰ ਚਲਾਕੀ ਨਾ ਮਿਲੂਗਾ ਕੀ? ਮਾਇਆ ਤਾਂ ਇੱਥੇ ਰਹਿ ਜੂਗੀ ਸਾਰੀ, ਮਿਲੂਗਾ ਚਲਾਕੀ ਨਾਲ ਕੀ ਲੈ ਲੂਗਾ?
ਚਤੁਰਾਈ ਕਿਨੇ ਨਾ ਪਾਇਆ,
ਚੰਚਲਤਾ ਨਾਲ ਮਿਲੂਗਾ ਕੀ? ਮਨ ਚੰਚਲਾ ਚਤੁਰਾਈ ਕਿਹਨਾਂ ਨਾ ਪਾਇਆ।
ਚਤੁਰਾਈ ਕਿਨੇ ਨਾ ਪਾਇਆ,
ਉਹ ਤੀਜੇ ਪਾਤਸ਼ਾਹ ਨੇ ਫਿਰ ਕਿਹਾ ਕਬੀਰ ਦੀ ਗੱਲ, ਕਹਿੰਦਾ ਨਹੀਂ ਛੱਡੀ ਚਤੁਰਾਈ ਤਾਂ ਪ੍ਰਾਪਤੀ ਵੀ ਕੁਝ ਨਹੀਂ ਹੋਈ। ਸ੍ਰੀ ਚੰਦ ਨੂੰ ਚੰਚਲ ਹੋ ਗਿਆ ਸੀ, ਸ੍ਰੀ ਚੰਦ ਕੀ ਪ੍ਰਾਪਤੀ ਹੋ ਗਈ? ਹੋ ਗਈ ਕੋਈ? ਦਾਤੂ ਦਾਸ ਨੂੰ ਕੋਈ ਪ੍ਰਾਪਤੀ ਹੋ ਗਈ? ਬਸ ਇੱਥੇ ਬੰਦ ਕਰਤਾ ਉਹਨਾਂ ਨੇ, ਇਸ਼ਾਰਾ ਇੱਥੇ ਨੂੰ ਕੀਤਾ ਹੋਇਆ Guru ਅਮਰਦਾਸ ਦਾ। ਆਪਣੇ ਮਨ ਨਾਲ ਗੱਲ ਕੀਤੀ ਹੈ ਨਾ, ਜਿਨ੍ਹਾਂ ਦਾ ਪਿਓ ਹੈ ਉਹਨਾਂ ਨੂੰ ਕੁਝ ਮਿਲਿਆ ਨਹੀਂ, ਚੰਚਲ ਸੀਗੇ, ਮਤ ਹੀਣੇ ਨਾਪਾਕ ਸੀ, Guru ਦੀ ਆਪਣੇ ਪਿਓ ਦੀ ਗੱਲ ਨਹੀਂ ਮੰਨੀ।
ਮਨ ਚੰਚਲ।
ਕਿਸੇ ਦੀ ਨਾ ਮੰਨਦੇ, ਪਿਓ ਦੀ ਤਾਂ ਮੰਨਣੀ ਚਾਹੀਦੀ ਹੈ। ਗੁਰਦੇਵ ਮਾਤਾ ਗੁਰਦੇਵ ਪਿਤਾ, ਉਹ ਬਗਾਨਾ ਹੁੰਦਾ ਨਾ ਮੰਨਦੇ, ਘਰਦੇ ਦੀ ਵੀ ਨਹੀਂ ਤੁਸੀਂ ਤਾਂ ਮੰਨੀ।
ਕਹੇ ਕੌਣ? ਨਹੀਂ ਮੰਨੀ। ਇਹ ਗੱਲਾਂ ਦਬਾ ਕੇ ਅਸੀਂ ਕਹੀਆਂ ਨਹੀਂ। ਜੇ ਉਹਨਾਂ ਤੇ ਅਟੈਕ ਰੱਖਦੇ ਅਸੀਂ, ਫੇਰ ਪਤਾ ਲੱਗਦਾ। ਉਹ ਤਾਂ ਨਾ ਜੀ Guru ਦੇ ਲੜਕੇ ਨੇ, ਉਹਨਾਂ ਨੂੰ ਗੱਲ ਨਹੀਂ ਕਰਨੀ ਉਹਨਾਂ ਦੇ ਖਿਲਾਫ। ਕਿਉਂ? ਬੰਬ ਚੱਲਦਾ। ਉਹ Guru ਦੇ ਖਿਲਾਫ ਕਰਦੇ ਨੇ, ਤੁਸੀਂ ਉਹਨਾਂ ਦੇ ਖਿਲਾਫ ਨਹੀਂ ਕਰ ਸਕਦੇ। ਬਹੁਤ ਕਾਇਰ ਹੈ ਸਿੱਖ, ਬਹੁਤ ਡਰਪੋਕ ਹੈ, ਕਾਇਰ, Sikhi ਤੋਂ ਸੱਖਣ। ਕੌਣ ਸੱਚ ਬੋਲਣ ਦੀ ਜੁਰਤ ਨਹੀਂ ਰੱਖਦਾ। ਯਾਨੀ ਇਹ ਜਿਹੜਾ ਹੈ ਨਾ ਮੋਹ, ਇਹਦੇ ਵਾਸਤੇ ਸੱਚੇ ਛੱਡਤਾ। ਉਹ ਹੈ Guru ਦੇ ਲੜਕੇ, Guru ਦੀ ਔਲਾਦ ਹੈ, ਇਹ ਮੋਹ ਹੈ, Sikhi ਛੱਡਤੀ ਮੋਹ ਵਾਸਤੇ। ਹਾਂਜੀ।